ਔਰ ਇੱਕ ਘਟਨਾ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਹੁਣ ਅਖੀਰ ਤੇ ਜਾਂਦਿਆਂ ਜਾਂਦਿਆਂ ਕਰ ਹੀ ਜਾਵਾਂ। ਇੱਕ ਘਰ ਵਿੱਚ, ਪ੍ਰਚਾਰਕ ਦੇ ਘਰ ਵਿੱਚ ਬੈਠੇ ਅਸੀਂ, ਮੈਂ ਵੀ ਬੈਠਾ ਸੀਗਾ ਤੇ ਸਾਡੇ ਸਤਿਕਾਰਯੋਗ ਭਾਜੀ ਸਰਬਜੀਤ ਸਿੰਘ ਹੋਰੀ ਧੁੰਦੇ ਹੋਰੀ ਵੀ ਬੈਠੇ ਸੀਗੇ, ਪ੍ਰਚਾਰਕ ਦੇ ਘਰੇ ਬੈਠੇ।
ਹਾਂਜੀ।
ਔਰ ਉੱਥੇ ਹੀ ਇੱਕ ਉਹ ਬੰਦੇ ਵੀ ਆ ਕੇ ਸ਼ਾਮਲ ਹੋਏ। ਜਦੋਂ ਚਾਹ ਪਾਣੀ ਦਾ ਮਸਲਾ ਚੱਲਿਆ ਤੇ ਚਾਹ ਪਾਣੀ ਦੇ ਮਸਲੇ ਵਿੱਚ ਉਹ ਆਖਣ ਲੱਗੇ ਜੀ ਅਸੀਂ ਚਾਹ ਪਾਣੀ ਨਹੀਂ ਪੀਂਦੇ, ਅਸੀਂ ਚਾਹ ਪਾਣੀ ਨਹੀਂ ਛਕਣਾ।
ਹਾਂਜੀ,
ਜਦੋਂ ਚਾਹ ਪਾਣੀ ਦਾ ਜ਼ੋਰ ਲੱਗਿਆ, ਉਸ ਪ੍ਰਚਾਰਕ ਸੱਜਣ ਨੇ ਆਖਿਆ ਜੀ ਕੋਈ ਗੱਲ ਨਹੀਂ, ਤੁਸੀਂ ਐਸਾ ਭਰਮ ਨਾ ਕਰੋ, ਸਾਡੇ ਘਰ 'ਚ ਕੋਈ ਬੇਅਮਰਤੀਆ ਨਹੀਂ। ਸ਼ਾਇਦ ਉਹ ਉਹਨਾਂ ਦੀ ਇਸ ਗੱਲ ਨੂੰ ਸਮਝਦੇ ਸੀ, ਇਸ ਕਰਕੇ ਮਿਲਵਰਤਨ ਕਰਕੇ ਸ਼ਾਇਦ ਉਹਨਾਂ ਨੇ ਇਸ ਗੱਲ ਨੂੰ ਭਾਂਪ ਲਿਆ ਛੇਤੀ।
ਜੀ ਜੀ
ਕਹਿਣ ਲੱਗੇ ਸਾਡੇ ਘਰ 'ਚ ਕੋਈ ਬੇਅਮਰਤੀਆ ਨਹੀਂ, ਮੇਰੇ ਧਰਮ ਪਤਨੀ ਜੀ ਅੰਮ੍ਰਿਤ ਛਕਿਆ ਹੋਇਆ ਵਾ, ਉਹ ਰਹਿਣੀ ਰਹਿਤ 'ਚ ਪੱਕੇ ਨੇ, ਰੋਜ਼ ਪਾਠ ਕਰਦੇ ਆ, ਕੋਈ ਗੱਲ ਨਹੀਂ, ਉਹ ਜਲ ਪਾਣੀ ਤਿਆਰ ਕਰਨਗੇ ਤੇ ਆਪਾਂ ਛਕਾਂਗੇ।
ਹੂੰ ਜੀ।
ਔਰ ਜਦੋਂ ਇਸ ਗੱਲ ਦਾ ਮਸਲਾ ਵਿਚਾਰਿਆ ਗਿਆ, ਗੱਲ ਹੋਈ, ਤਾਂ ਸਹਿਜ ਸੁਭਾਈ ਰਸੋਈ ਵਿੱਚੋਂ ਸਤਿਕਾਰਯੋਗ ਉਹ ਭੈਣ ਜੀ ਵੀ ਵਾਪਸ ਉੱਥੇ ਆ ਗਏ ਤੇ ਆ ਕੇ ਕਹਿਣ ਲੱਗੇ ਕਿ ਵੇਖੋ ਵੀਰ ਜੀ, ਮੈਂ ਹੱਥਾਂ 'ਚ ਵੀ ਕੋਈ ਛਾਪ ਛੱਲਾ ਨਹੀਂ ਪਾਇਆ ਤੇ ਮੈਂ ਪੂਰੇ ਕਕਾਰ ਪਾਏ ਹੋਇਆ, ਅੰਮ੍ਰਿਤ ਛਕਿਆ ਹੋਇਆ ਤੇ ਕੋਈ ਇਹੋ ਜਿਹੀ ਘਾਟ ਨਹੀਂ।
ਜੀ।
ਔਰ ਤੁਹਾਨੂੰ ਇੱਕ ਖੁਸ਼ਖਬਰੀ ਦੱਸਦੀ ਆ ਕਿ ਸਾਡਾ ਜਿਹੜਾ ਦੁੱਧ ਦੇਣ ਆਉਂਦਾ ਨਾ ਘਰੇ, ਇਹ ਵੀ ਲੁਧਿਆਣੇ ਦੀ ਘਟਨਾ ਹੈ, ਸਾਡੇ ਜਿਹੜੇ ਦੁੱਧ ਦੇਣ ਆਉਂਦਾ ਨਾ ਘਰੇ ਦੋਧੀ, ਉਹਨੇ ਵੀ ਸਬੱਬ ਨਾਲ ਅੰਮ੍ਰਿਤ ਛਕਿਆ ਹੋਇਆ।
ਉਹ ਵੀ
ਖੁਸ਼ੀ ਦੀ ਗੱਲ, ਉਹਨੇ ਵੀ ਅੰਮ੍ਰਿਤ ਛਕਿਆ ਹੋਇਆ। ਪਰ ਭਾਜੀ ਹੁਣ ਦੁੱਧ ਗਰਮ ਕਰਾਂਗੀ, ਤੁਸਾਂ ਸਾਰਿਆਂ ਛਕਣਾ, ਪਰ ਇਸ ਗੱਲ ਤੋਂ ਪਹਿਲਾਂ ਇੱਕ ਗੱਲ ਦਾ ਹੋਰ ਧਿਆਨ ਰੱਖਿਓ, ਅਸਾਂ ਅੰਮ੍ਰਿਤ ਛਕਿਆ, ਸਾਡੇ ਦੋਧੀ ਨੇ ਅੰਮ੍ਰਿਤ ਛਕਿਆ, ਪਰ ਜਿਹੜੀ ਮੱਝ ਦੁੱਧ ਦਿੰਦੀ ਆ ਉਹਨੇ ਅੰਮ੍ਰਿਤ ਨਹੀਂ ਛਕਿਆ। ਇਸ ਕਰਕੇ ਤੁਸੀਂ ਧਿਆਨ ਰੱਖਿਓ ਵੀ ਜੇ ਹੁਣ ਪੀਣਾ ਆ ਤੇ ਮੈਂ ਗਰਮ ਕਰ ਦਿੰਦੀ ਆ।
ਚਮੜੇ ਦੀ ਬੋਕੀ ਵਾਲਾ ਪਾਣੀ ਤਾਂ ਨਹੀਂ ਪੀਣਾ, ਚਮੜੇ ਚੋਂ ਨਿਕਲਿਆ ਦੁੱਧ ਪੀ ਲੈਣਾ,
ਚਮੜੇ ਦੀ ਮੱਝ ਦਾ।
ਚਮੜੇ ਤੋਂ ਨਿਕਲਿਆ ਦੁੱਧ ਪੀ ਲੈਣਾ,
ਦੁੱਧ ਪੀ ਲੈਣਾ।
ਦੇਖੋ, ਚਮੜੇ ਦੇ ਵਿੱਚੋਂ ਦੁੱਧ ਨਿਕਲਿਆ ਤੇ ਚਮੜੇ ਦੇ ਅੰਦਰ ਫੇਰ ਚਲੇ ਗਿਆ ਤੇ 2 ਮਿੰਟ ਇੱਕ
ਇਹ ਹਾਲਤ ਆ।
ਹਵਾ ਚ ਰਿਹਾ
ਭਾਂਡੇ ਵਿੱਚ ਪਾ ਲਿਆ, ਉਹ ਵੀ ਕਾਹਦਾ? ਸਰਬਲੋਹ ਦਾ ਭਾਂਡਾ। ਲੋਕ ਐਸੇ ਵੀ ਹੈਗੇ ਨੇ ਜਿਹੜੇ ਭਾਂਡਿਆਂ ਦੀ ਵੀ ਚਾਅ ਰੱਖਦੇ ਨੇ ਕਿ ਅਸੀਂ ਕੱਚ ਦੇ ਗਲਾਸ ਵਿੱਚ, ਅਸੀਂ ਕੱਪ ਦੇ ਵਿੱਚ ਖਾਂਦੇ ਪੀਂਦੇ ਨਹੀਂ, ਸਾਡੇ ਫਲਾਣੇ ਬਰਤਨ ਨੇ, ਸਾਡਾ ਅਲੱਗ ਚੌਂਕਾ ਵਾ।
ਸਟੀਲ ਦਾ।
ਕਹਿਣ ਤੋਂ ਭਾਵ ਜੋ ਕੁਝ ਹਿੰਦੂਇਜ਼ਮ ਦੇ ਅੰਦਰ ਸੀਗਾ, ਉਹ ਅੱਜ ਸਿੱਖੀ ਦੇ ਅੰਦਰ ਵੀ ਸਾਰਾ ਕੁਝ ਵੇਖਣ ਨੂੰ ਮਿਲ ਰਿਹਾ ਹੈ।
ਸੁੱਚ ਭੇਟ ਦਾ ਵੇਖੋ ਜੀ, ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰਦਾ। ਸਾਡੇ ਸਾਬਕਾ ਰਹੇ ਜਥੇਦਾਰ, ਸਾਡੇ ਇੱਕ ਸਾਬਕਾ ਜਥੇਦਾਰ, ਤਖਤ ਦੇ ਜਥੇਦਾਰ ਕੇਲੇ ਤੱਕ ਧੋ ਕੇ ਖਾਂਦੇ ਰਹੇ ਆ। ਠੀਕ ਆ, ਜੇ ਫਲ ਤੇ ਮਿੱਟੀ ਘੱਟਾ ਲੱਗਾ ਹੋਵੇ ਧੋ ਲੈਣਾ ਚਾਹੀਦਾ, ਚੰਗੀ ਗੱਲ ਆ, ਧੋ ਕੇ ਖਾਓ, ਪਰ ਕੇਲੇ ਦੀ ਛਿੱਲ ਤੇ ਲੱਥ ਜਾਣੀ ਆ, ਕੇਲਾ ਧੋ ਕੇ ਖਾਣਾ। ਇਹੋ ਜਿਹੇ ਪੁਆੜੇ ਵੀ ਸਾਡੇ ਸਮਾਜ ਵਿੱਚ ਪੈ ਗਏ। ਸੁੱਚ ਪਏ, ਇਹ ਅਗਲੇ ਸਮਾਜ ਵਿੱਚ ਪਏ ਹੋਏ ਵਖਰੇਵਿਆਂ ਨੂੰ ਦੂਰ ਕਿਵੇਂ ਕਰਨਗੇ? ਜਿਹੜੇ ਕੇਲਾ ਹੀ ਧੋ ਕੇ ਖਾਂਦੇ ਨੇ ਉਹ ਉਦੋਂ ਅੱਗੇ ਕਿੱਥੋਂ ਤੁਰਨਗੇ?
ਭਾਜੀ ਕੇਲਾ ਧੋਣ ਦੀ ਗੱਲ ਤੁਹਾਨੂੰ ਚੇਤੇ ਆ ਗਈ, ਇੱਕ ਹੋਰ ਜਿਹੜੀ ਪਿੱਛੇ ਹੋਈ ਸੀਗੀ ਵੀ ਅੰਮ੍ਰਿਤ ਸੰਚਾਰ ਤੇ ਹੋ ਰਿਹਾ ਤਾਂ ਠੀਕ ਹੈ, ਤੇ ਗੰਨੇ ਪਵਿੱਤਰ ਕੀਤੇ ਜਾ ਰਹੇ ਜਿਨ੍ਹਾਂ 'ਚ ਖੰਡ ਬਣਨੀ ਹੈ, ਖੰਡ ਪਾਠ ਕਰਾ ਕਰਾ ਕੇ ਉਹਦੇ ਆਸੇ ਪਾਸੇ ਤੇ ਗੰਨੇ ਜੜ੍ਹਾਂ ਦੇ ਪਵਿੱਤਰ ਕੀਤੇ ਜਾ ਰਹੇ, ਪਾਣੀ ਵੀ ਉਹ ਲੈਣਾ ਜਿਹਦੇ ਪਵਿੱਤਰ ਕਰਦੇ
ਬਹੁਤ ਸਾਰੇ
ਉਹਦੇ ਚ ਜਥੇਦਾਰ ਸਾਡੇ ਅਕਾਲ ਤਖਤ ਦੇ ਵੇਦਾਂਤੀ ਜੀ ਨੇ ਬਿਆਨ ਦਿੱਤਾ ਸੀ, ਇਹ ਗੰਨੇ ਜਿਹੜੇ ਆ ਇਹ ਇਹਨਾਂ ਤੋਂ ਪਤਾਸੇ ਬਣਨਗੇ ਤੇ ਉਹ ਪਤਾਸੇ ਅਕਾਲ ਤਖਤ ਤੇ ਭੇਜੋ, ਇਹ ਡੱਬਾ ਬੰਦ ਕਰਕੇ ਅਸੀਂ ਵਿਦੇਸ਼ਾਂ ਵਿੱਚ ਭੇਜਾਂਗੇ, ਇਹਦੇ ਤੋਂ ਵਧੀਆ ਅੰਮ੍ਰਿਤ ਤਿਆਰ ਹੋਊਗਾ ਤੇ ਵਧੀਆ ਸਿੱਖ ਤਿਆਰ ਹੋਣਗੇ।
ਨੇ।
ਬਹੁਤ ਸਾਰੇ ਪੱਖ ਨੇ, ਘਰਾਂ ਵਿੱਚ ਲੋਕਾਂ ਨੇ ਪਾਣੀ ਨੂੰ ਫਿਲਟਰ ਕਰਨ ਵਾਸਤੇ ਜੰਤਰ ਲਾਏ ਹੋਏ ਨੇ, ਪਰ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਨੇ, ਜਿੱਥੇ ਸਾਰੇ ਹੀ ਲੋਕ ਆਣ ਕੇ ਆਪਣੇ ਪੈਰਾਂ ਦੀ ਮੈਲ ਉਤਾਰਦੇ ਨੇ, ਉੱਥੋਂ ਬੁੱਕ ਭਰ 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 ਤੇ ਪੀ ਜਾਂਦੇ ਨੇ।
ਗੰਦਾ ਪਾਣੀ ਪੀ ਲੈਂਦੇ।
ਵੇਖੋ, ਇਹ ਸਾਡੀ ਜਿਹੜੀ ਆ ਤਰਾਸਦੀ ਆ।
ਬਾਕੀ ਗੱਲ ਇਹ ਹੈ ਵੀ ਕੁੱਲ ਮਿਲਾ ਕੇ ਵੇਖੋ ਜੀ, ਜੇ ਸਾਡੇ ਜਥੇਦਾਰ ਇਹਨਾਂ ਗੱਲਾਂ ਤੇ ਉਤਰੇ ਹੋਏ ਆ, ਭਰਮ ਭੁਲੇਖਿਆਂ 'ਚ ਉਤਰੇ ਹੋਏ ਆ, ਜੇ ਸਾਡੇ ਜਥੇਦਾਰ ਸੁੱਚ ਭਿੱਟ ਦੇ ਵਹਿਮ ਭਰਮ 'ਚ ਇਸ ਤਰ੍ਹਾਂ ਬ੍ਰਾਹਮਣ ਵਾਲੇ 'ਚ ਫਸੇ ਹੋਏ ਆ, ਤਾਂ ਫਿਰ ਸਾਨੂੰ ਇਹ ਗੱਲ ਜ਼ਰੂਰ ਕਹਿਣੀ ਪਏਗੀ, ਕੂੜ ਬੋਲ ਮੁਰਦਾਰ ਖਾਏ, ਅਵਲੀ ਨੂੰ ਸਮਝਾਵਣ ਜਾਏ, ਮੁੱਠਾ ਆਪ ਮੁਹਾਏ ਸਾਥੇ, ਨਾਨਕ ਐਸਾ ਆਗੂ ਜਾਪੈ। ਇਹਨੂੰ ਆਗੂ ਕਹਿੰਦੇ ਨੇ। ਇਹ ਆਗੂ ਹੁੰਦਾ ਜਿਹੜਾ ਆਪ ਝੂਠ ਬੋਲਦਾ ਹੈ, ਦੂਜਿਆਂ ਨੂੰ ਸਮਝਾਉਣ ਜਾਂਦਾ ਹੈ। ਜਿਹੜਾ ਆਪ ਵਹਿਮ ਭਰਮ ਮੰਨਦਾ ਹੈ, ਆਪ ਲੁੱਟਿਆ ਹੋਇਆ ਤੇ ਦੂਜਿਆਂ ਨੂੰ ਜਿਹੜਾ ਹੈ ਉਹ ਮਤਾਂ ਦੇਣ ਜਾਂਦਾ ਹੈ। ਇਹੋ ਜਿਹਾ ਆਗੂ ਨਹੀਂ ਹੋ ਸਕਦਾ। ਸੋ ਆਓ, ਗੁਰੂ ਗ੍ਰੰਥ ਸਾਹਿਬ ਜੀ ਸਾਡੇ ਆਗੂ ਆ, ਗੁਰੂ ਗ੍ਰੰਥ ਸਾਹਿਬ ਜੀ ਤੋਂ ਅਗਵਾਈ ਲਈਏ, ਗੁਰੂ ਗ੍ਰੰਥ ਸਾਹਿਬ ਜੀ ਦੀ ਰੋਸ਼ਨੀ ਵਿੱਚ ਜਿਉਣ ਦਾ ਉਪਰਾਲਾ ਕਰੀਏ, ਤਾਂ ਕਿ ਸਾਡਾ ਇਹ ਸਮਾਜ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤਾਂ ਦੇ ਮੁਤਾਬਕ ਖੜਾ ਹੋ ਸਕੇ ਤੇ ਸੁੱਚ ਭਿੱਟ ਦਾ ਵਹਿਮ ਜਿਹੜਾ ਉਹ